ਸਾਡੀ press team School of Eminence for Girls, Mall Road, Amritsar ਪਹੁੰਚੇ।
ਮੈਂ ਆਂਗਣਵਾੜੀ ਵਰਕਰ ਹਾਂ। ਅੱਜ ਜਿਹੜਾ ਇੱਥੇ ਅਸੀਂ ਲਾਇਆ ਵਾ, ਨਿਊਟ੍ਰੀਸ਼ਨ ਬਾਰੇ ਲਾਇਆ ਵਾ ਕਿ ਅਸੀਂ ਸੰਤੁਲਿਤ ਖੁਰਾਕ ਬਾਰੇ ਦੱਸਿਆ ਹੈ ਕਿ ਜਿਹੜੀ ਚੀਜ਼ ਤੋਂ ਸਾਨੂੰ ਨਿਊਟ੍ਰੀਸ਼ਨ ਮਿਲਦਾ ਵਾ, ਸਾਨੂੰ ਪੋਸ਼ਣ ਮਿਲਦਾ ਵਾ, ਉਹਦੇ ਬਾਰੇ ਇੱਕ ਸਟਾਲ ਲੱਗਾ ਵਾ, ਜਿਹਦੇ ਅੱਜ ਦੁੱਧ, ਦਹੀਂ, ਮੱਖਣ, ਗੁੜ ਤੇ ਇੱਕ ਅਸੀਂ ਜਿਹੜਾ ਲਾਇਆ ਘੱਟ ਲਾਗਤ ਤੇ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਨੇ, ਉਹ ਲਗਾਈ।
ਸ਼ਾਰਟ ਕੱਪੜੇ ਪਾਉਣ ਤੇ ਕਿਉਂ ਨਹੀਂ ਪਾਬੰਦੀ ਲੱਗਦੀ?
ਸਰ, ਜਿਹੜੀ ਸ਼ਾਰਟ, ਇਹ ਤੇ ਸੋਚ ਹੈ ਸਰ, ਸਾਡੀ ਸੋਚ ਹੈ। ਮੰਨ ਲਓ ਜੈਂਟਸ ਹੈ, ਉਹ ਵੀ ਸ਼ਾਰਟ ਕੱਪੜੇ ਪਾ ਕੇ ਤੁਰਦੇ ਨੇ। ਇਹ ਸਾਡੀ ਜਿਹੜੀ ਮਾੜੀ ਸੋਚ, ਲੇਕਿਨ ਪਰਿਵਾਰਾਂ ਦੇ ਵਿੱਚ ਸਾਡਾ ਸਮਾਜ ਇੰਨਾ ਗੰਦਾ ਵਾ, ਇਹਨਾਂ ਦੀ ਸੋਚ ਗੰਦੀ ਹੈ।
ਲਗਾਈ ਹੈ ਤੇ ਤੁਸੀਂ ਦੇਖ ਸਕਦੇ ਹੋ, ਸਾਰੀ ਨਿਊਟ੍ਰੀਸ਼ੀਅਸ ਚੀਜ਼ਾਂ ਪਈਆਂ ਨੇ, ਫਰੋਮ ਬ੍ਰੇਕਫਾਸਟ ਸਪਰਾਊਟਸ ਤੋਂ ਲੈ ਕੇ ਪਾਲਕ ਦਾ ਜੂਸ ਹੈ, ਦੁੱਧ ਦਹੀਂ ਹੈ, ਕਿ ਜੋ ਅਸੀਂ ਐਕਚੁਅਲੀ ਸਾਨੂੰ ਖਾਣਾ ਚਾਹੀਦਾ rather than burger, pizza and all। ਠੀਕ ਹੈ, ਇਹਨਾਂ ਨੂੰ ਖਾ ਕੇ ਹੀ ਆਪਾਂ ਆਪਣੀ ਸਿਹਤ ਬਣਾ ਸਕਦੇ ਹਾਂ। ਇੱਕ ਪ੍ਰੈਗਨੈਂਸੀ ਤੋਂ ਲੈ ਕੇ ਬੱਚਾ, ਅਗਰ ਮਾਂ ਜਿਹੜੀ ਧਿਆਨ ਰੱਖਦੀ ਹੈ ਆਪਣਾ, ਤਾਂ ਬੱਚਾ ਤੰਦਰੁਸਤ ਪੈਦਾ ਹੋਏਗਾ, ਤਾਂ ਉਹ ਆਪ ਵੱਡਾ ਹੋ ਕੇ ਵੀ ਦਿਮਾਗ ਦਾ ਵੀ ਸਹੀ ਵਿਕਾਸ ਹੋਏਗਾ, ਫਿਜ਼ੀਕਲ।
ਇਸ ਸਮਾਰੋਹ ਦੇ ਵਿੱਚ ਵਿਸ਼ੇਸ਼ ਤੌਰ ਤੇ ਮਾਨਯੋਗ ਸਾਡੇ ਅੰਮ੍ਰਿਤਸਰ ਦੇ ਡੀਸੀ ਸਾਹਿਬ ਪਹੁੰਚ ਰਹੇ ਨੇ।
ਸਾਨੂੰ ਦੇ ਲੋਹੜੀ, ਤੇਰੀ ਜੀਵੇ ਜੋੜੀ, ਧੀਆਂ ਪੁੱਤਾਂ ਦੀ ਮਨਾ ਲੋਹੜੀ, ਧੀਆਂ ਪੁੱਤਾਂ ਦੀ ਮਨਾ ਲੋਹੜੀ। ਅੱਜ ਦਿਨ ਖੁਸ਼ੀਆਂ ਦਾ, ਰੱਜ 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 ਪਾਓ ਲੋਹੜੀ। ਅੱਜ ਦਿਨ ਖੁਸ਼ੀਆਂ ਦਾ, ਰੱਜ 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 ਪਾਓ ਲੋਹੜੀ। ਅੱਜ ਦਿਨ ਖੁਸ਼ੀਆਂ ਦਾ। ਤੇ ਅਮੀ ਜਦੋਂ ਅਫਸਰ ਬਣੇ, ਬਾਪੂ ਦੇ ਅੱਜ ਬੈਠੇ ਕਣ ਕੇ, ਬਾਪੂ ਦੇ ਅੱਜ ਬੈਠੇ ਕਣ ਕੇ, ਬਾਪੂ ਪਰੇ ਬੈਠੂ ਫੇਰ ਨਿਕਲ ਕੇ, ਬਾਪੂ ਬੈਠੂ ਕਣ ਕੇ।
ਹਾਂਜੀ ਮੈਡਮ ਜੀ, ਸ਼ੁਭ ਨਾਮ ਕੀ ਜੀ?
ਹਰਦੀਪ ਕੌਰ, ਜ਼ਿਲ੍ਹਾ ਪ੍ਰੋਗਰਾਮ ਅਫਸਰ, ਇਸਤਰੀ ਤੇ ਬਾਲ ਵਿਕਾਸ ਵਿਭਾਗ, ਅੰਮ੍ਰਿਤਸਰ।
ਜੀ, ਹਾਂਜੀ।
ਅੱਜ ਇਸਤਰੀ ਤੇ ਬਾਲ ਵਿਕਾਸ ਵਿਭਾਗ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਔਰਤਾਂ ਲਈ ਸਿਹਤ ਸਫਾਈ ਜਾਗਰੂਕਤਾ ਕੈਂਪ ਲਗਾਇਆ ਜਾ ਰਿਹਾ ਹੈ ਤੇ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਰੋਜ਼ਗਾਰ ਕੈਂਪ ਵੀ ਆਯੋਜਿਤ ਕੀਤਾ ਗਿਆ, ਜਿਹਦੇ 'ਚ ਕਿ ਅਲੱਗ-ਅਲੱਗ ਕੰਪਨੀਆਂ ਆਈਆਂ ਹੈਗੀਆਂ, ਜਿੱਥੇ ਕਿ ਬੱਚੇ ਆਪਣੀ ਜੌਬ ਲਈ ਤੇ ਆਪਣੇ ਡਾਕੂਮੈਂਟਸ ਲੈ ਕੇ ਐਨਰੋਲਮੈਂਟ ਕਰਵਾ ਰਹੇ ਹੈ। ਜਿਹੜੇ ਐਲੀਜੀਬਲ ਕੈਂਡੀਡੇਟਸ ਹੋਣਗੇ, ਉਹਨਾਂ ਨੂੰ ਮੌਕੇ ਤੇ ਰੋਜ਼ਗਾਰ ਵੀ ਮੁਹੱਈਆ ਕਰਵਾਇਆ ਜਾਏਗਾ। ਤੇ ਮੈਡੀਕਲ ਚੈੱਕਅਪ ਲੇਡੀਜ਼ ਦਾ, ਹੀਮੋਗਲੋਬਿਨ, ਐਨੀਮੀਆ ਟੈਸਟਿੰਗ, ਨਾਲ ਉਹਦੇ ਹਾਈਪਰਟੈਂਸ਼ਨ, ਬੀਪੀ ਦਾ ਤੇ ਗਲੂਕੋਸ, ਡਾਇਬੀਟੀਜ਼ ਦੀ ਚੈਕਿੰਗ ਤੇ ਨਾਲ ਸਰਵਾਈਕਲ ਕੈਂਸਰ ਤੇ ਓਰਲ ਐਂਡ ਬ੍ਰੈਸਟ ਕੈਂਸਰ, ਇਹਦੇ ਰਿਗਾਰਡਿੰਗ ਵੀ, ਤੇ 121 ਲੜਕੀਆਂ ਦੀਆਂ ਮਾਵਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈਗਾ ਧੀਆਂ ਦੀ ਲੋਹੜੀ 'ਚ, ਤੇ ਨਾਲ 15 ਅਚੀਵਰਸ ਗਰਲਸ ਜਿਹੜੀਆਂ ਕਿ ਵੱਖ-ਵੱਖ ਖੇਤਰਾਂ ਤੋਂ ਨੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ।
ਕੀ ਕੀ ਸਨਮਾਨ ਤੇ ਜੀ, ਕੀ ਕੀ ਆਪਾਂ ਇਹਨਾਂ ਨੂੰ ਮਾਨ ਸਨਮਾਨ ਦੇ ਰਹੇ ਜੀ?
ਜਿਹੜੀਆਂ 121 ਲੜਕੀਆਂ ਨਵਜੰਮੀਆਂ ਦੀਆਂ ਮਦਰਸ ਨੇ, ਉਹਨਾਂ ਨੂੰ ਅਸੀਂ ਡਬਲ ਬੈੱਡ ਬਲੈਂਕਟਸ ਤੇ ਲੋਹੜੀ ਦੀਆਂ ਜੋ ਰਸਮੀ ਸੌਗਾਤਾਂ ਨੇ, ਮੂੰਗਫਲੀ, ਰਿਓੜੀਆਂ ਦੇ ਕੇ ਸਨਮਾਨਿਤ ਕਰ ਰਹੇ ਹਾਂ। ਅਚੀਵਰਸ ਨੂੰ with shawls and certificate appreciation ਦਾ ਤੇ ਦੂਸਰੇ ਆਫੀਸਰਸ ਨੂੰ ਤੇ ਆ ਬੇਟੀ ਬਚਾਓ ਬੇਟੀ ਪੜ੍ਹਾਓ ਲੋਗੋ ਦੇ ਕਲੌਕਸ ਦੇ ਰਹੇ ਹਾਂ, ਜਿਹੜੇ ਕਿ ਆਪਣੇ ਆਪ 'ਚ ਇਸ ਸਕੀਮ ਦੀ ਪਬਲਿਸਿਟੀ ਵੀ ਹੁੰਦੀ ਰਹੇਗੀ, ਉਹਨਾਂ ਦੇ ਆਫਿਸਿਸ 'ਚ ਲੱਗੇ ਨੇ।
ਤੇ ਮੈਡਮ ਜੀ, ਆਪਣੇ ਜਿਹੜੇ ਚੀਫ ਗੈਸਟ ਨੇ, ਕੌਣ ਆ ਰਹੇ ਆਪਣਾ ਖਾਸ ਤੌਰ ਤੇ ਜੀ?
ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ ਜੀ ਆਈਏਐਸ ਆ ਰਹੇ ਹੈ ਤੇ ਨਾਲ ਉਹਨਾਂ ਦੇ ਏਡੀਸੀ ਡਿਵੈਲਪਮੈਂਟ ਮੈਡਮ ਪਰਮਜੀਤ ਕੌਰ ਆ ਰਹੇ ਹੈ। ਅੱਜ ਅਸੀਂ ਸਾਰੇ ਸੈਲਫ ਹੈਲਪ ਗਰੁੱਪਸ ਦੀ ਐਗਜ਼ੀਬਿਸ਼ਨ ਵੀ ਲਗਾਈ ਹੈ, ਜਿਹੜੀ ਕਿ ਵਿਮਨ ਐਮਪਾਵਰਮੈਂਟ ਨੂੰ ਸ਼ੋਅ ਕਰ ਰਹੀ ਹੈ ਤੇ ਔਰਤਾਂ ਲਈ ਜੋ ਵੀ ਜ਼ਰੂਰੀ ਚੀਜ਼ਾਂ ਨੇ, ਯੋਗਾ ਦੀ ਇੰਪੋਰਟੈਂਸ, ਨਾਲ ਮੈਂਸਟਰੂਅਲ ਹਾਈਜੀਨ ਲੜਕੀਆਂ ਦੀ, ਨਾਲ ਪੋਸ਼ਣ ਅਭਿਆਨ ਤੇ ਲਗਾਏ ਗਏ ਆ, ਜਿਹਦੇ 'ਚ ਕਿ ਬੈਲੈਂਸ ਡਾਈਟ, ਸੰਤੁਲਿਤ ਖੁਰਾਕ ਦਾ ਕਨਸੈਪਟ ਰੱਖਿਆ, ਨਾਲ ਘੱਟ ਲਾਗਤ ਵਾਲੀਆਂ ਰੈਸਪੀਜ਼, ਨਿਊਟ੍ਰੀਸ਼ੀਅਸ ਰੈਸਪੀਜ਼ ਡਿਸਪਲੇ ਕੀਤੀਆਂ ਨੇ ਤੇ ਨਾਲ ਖੁਰਾਕ ਰਾਹੀਂ ਅਨੀਮੀਆ ਦੀ ਰੋਕਥਾਮ ਕਿਵੇਂ ਕੀਤੀ ਜਾ ਸਕਦੀ ਹੈ, ਬੱਚਿਆਂ ਦੀ ਹਾਈਟ, weight ਦੀ ਮਹੱਤਤਾ ਜੋ ਕਿ ਆਂਗਣਵਾੜੀ ਸੈਂਟਰਾਂ 'ਚ ਕੀਤੀ ਜਾਂਦੀ ਹੈ, ਇਹ ਸਾਰਾ ਕੁਝ ਐਗਜ਼ੀਬਿਸ਼ਨ 'ਚ।
ਮੈਡਮ ਜੀ, ਤੁਸੀਂ ਹੁਣ ਇਹ ਗੱਲ ਕੀਤੀ ਜੀ, ਖੁਰਾਕ ਬੱਚਿਆਂ ਵਾਸਤੇ ਬਹੁਤ ਵਧੀਆ ਹੋਣੀ ਚਾਹੀਦੀ ਆ, ਚੰਗੀ ਖੁਰਾਕ ਹੋਏ ਤੇ ਬੱਚੇ ਦੀ ਸਿਹਤ ਚੰਗੀ। ਪਰ ਇਹ ਤੋਂ ਬਾਅਦ ਜਿਹੜੀ ਇਹ ਰੇਹੜੀਆਂ ਤੇ ਆਦਾ ਜੀ, ਉਹ 'ਤੇ ਮਿਲਾਵਟ ਖੋਰੀ ਬਹੁਤ ਜ਼ਿਆਦਾ ਹੋ ਰਹੀ ਹੈ ਔਰ ਬੱਚੇ ਦੀ ਸਿਹਤ ਵਾਸਤੇ ਉਹ ਵਿਗਾੜ ਰਹੇ ਜਿਹਦੇ ਨਾਲ, ਉਹਦੇ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਬਣਨਾ ਚਾਹੀਦਾ ਜਿਹਦੇ ਨਾਲ ਉਹ ਰੋਕਿਆ ਜਾ ਸਕੇ?
ਉਹ ਆਲਰੇਡੀ ਕਾਨੂੰਨ ਹੈਗੇ ਆ, ਉਹਨਾਂ ਦੀ ਇੰਪਲੀਮੈਂਟੇਸ਼ਨ ਲਈ ਸਿਹਤ ਵਿਭਾਗ ਵੱਲੋਂ, ਡਿਸਟ੍ਰਿਕਟ ਹੈਲਥ ਆਫੀਸਰ ਵੱਲੋਂ ਸਮੇਂ-ਸਮੇਂ ਤੇ ਫੂਡ ਆਰਟੀਕਲਸ ਦੀ ਚੈਕਿੰਗ ਵੀ ਕੀਤੀ ਜਾਂਦੀ ਹੈ। ਤੇ ਦੂਜਾ ਸਾਡਾ ਅਵੇਅਰਨੈਸ ਵਾਲਾ ਪਾਰਟ ਹੈ ਕਿ ਅਸੀਂ ਅਵੇਅਰ ਕਰ ਰਹੇ ਹਾਂ ਕਿ ਜੋ ਵੀ ਕੁਝ ਖਾਣਾ ਹੈ, ਹੈਲਦੀ ਖਾਣਾ ਹੈ ਤੇ ਉਹ ਸਿਹਤ ਲਈ ਅੱਛਾ ਹੋਵੇ। ਬੱਚਿਆਂ ਨੂੰ ਜੰਕ ਫੂਡ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰੋ ਸ਼ੁਰੂ ਤੋਂ ਹੀ।
Thank you ਜੀ।
ਅੱਜ ਅਸੀਂ ਬੇਟੀ ਬਚਾਓ ਬੇਟੀ ਪੜ੍ਹਾਓ, ਉਹਦੇ ਰਿਗਾਰਡਿੰਗ ਅਸੀਂ ਫੰਕਸ਼ਨ ਕਰ ਰਹੇ ਹਾਂ। ਇਸ ਵਿੱਚ ਨਵ ਜੰਮਿਆਂ ਬੱਚਿਆਂ ਦੀ ਲੋਹੜੀ ਮਨਾ ਰਹੇ ਹਾਂ। ਇਹ ਪ੍ਰੋਗਰਾਮ ਡੀਪੀਓ ਮੈਡਮ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ ਤੇ ਇਹਦੇ ਵਿੱਚ ਅਸੀਂ ਬੱਚਿਆਂ ਨੂੰ ਇਹੀ ਸੁਨੇਹਾ ਦੇਣਾ ਹੈ ਕਿ ਬੇਟਾ ਔਰ ਬੇਟੀ ਵਿੱਚ ਕੋਈ ਫਰਕ ਨਹੀਂ ਹੈ ਤੇ ਬੱਚਿਆਂ ਨੂੰ ਪੜ੍ਹਾ ਕੇ, ਜਿਨ੍ਹਾਂ ਦੀ ਬੇਟੀ ਵੀ ਹੁੰਦੀ ਹੈ, ਉਹ ਬੇਟੀਆਂ ਨੂੰ ਚੰਗੀ ਤਰ੍ਹਾਂ ਪੜ੍ਹਾ ਕੇ ਉਹਨਾਂ ਨੂੰ ਵੱਡੇ ਬਣਾਉਣ।
ਅੱਜ ਸੈਮੀਨਾਰ ਵੀ ਕੀਤਾ ਜਾ ਰਿਹਾ ਬੱਚਿਆਂ ਨੂੰ।
ਹਾਂਜੀ, ਉਹਦੇ ਵਿੱਚ ਅਸੀਂ ਉਹਨਾਂ ਨੂੰ, ਸਾਰੀਆਂ ਮਾਵਾਂ ਨੂੰ ਅਸੀਂ ਸਿਹਤ ਸੰਬੰਧੀ ਜਾਣਕਾਰੀ ਦੇ ਰਹੇ ਹਾਂ। ਉਹਨਾਂ ਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਤਾਂ ਚੰਗੀ, ਜਦੋਂ ਬੱਚਾ ਪੈਦਾ ਹੁੰਦਾ ਹੈ, ਉਸ ਟਾਈਮ ਮਾਂ ਨੂੰ ਮਾਂ ਨੂੰ ਆਪਣਾ ਦੁੱਧ ਪਿਆਉਣਾ ਚਾਹੀਦਾ ਹੈ, ਉਹਨੂੰ ਚੰਗੀ ਖੁਰਾਕ ਖਾਣੀ ਚਾਹੀਦੀ ਹੈ। ਇਸ ਤੋਂ ਇਲਾਵਾ ਲੇਡੀਜ਼ ਨੂੰ ਅਸੀਂ ਇਹ ਦੱਸ ਰਹੇ ਹਾਂ ਕਿ ਜਿਹੜੀ ਮੈਂਸਟਰੂਅਲ ਹਾਈਜੀਨ ਦੇ ਰਿਗਾਰਡਿੰਗ ਉਹਨਾਂ ਨੂੰ ਅਵੇਅਰ ਕਰਵਾ ਰਹੇ ਹਾਂ ਕਿ ਆਪਣਾ ਧਿਆਨ ਰੱਖਣਾ ਚਾਹੀਦਾ ਹੈ। ਪ੍ਰੈਗਨੈਂਟ ਲੇਡੀਜ਼ ਨੂੰ ਕਿੱਦਾਂ ਆਪਣਾ ਧਿਆਨ ਰੱਖਣਾ ਚਾਹੀਦਾ ਹੈ, ਚੈੱਕਅਪ ਕਰਵਾਉਣਾ ਚਾਹੀਦਾ ਰੈਗੂਲਰ, ਆਇਰਨ ਫੋਲਿਕ ਐਸਿਡ ਖਾਣੀ ਚਾਹੀਦੀ ਹੈ, ਕੈਲਸ਼ੀਅਮ ਦੀਆਂ ਗੋਲੀਆਂ ਖਾਣੀਆਂ ਚਾਹੀਦੀਆਂ, ਇਸ ਸੰਬੰਧੀ ਜਾਣਕਾਰੀ ਦਿੱਤੀ ਜਾ Thank you.
ਠੀਕ, ਧੰਨਵਾਦ। Ma'am, ਅੱਜ ਪਹੁੰਚੇ ਇੱਥੇ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਧੀਆਂ ਦਾ ਤਿਉਹਾਰ ਮਨਾ ਰਹੇ ਹਾਂ ਇੱਥੇ।
ਮੋਬਾਈਲ ਪਿੱਛੇ ਕਰ ਲਓ।
ਸੋ ਤੁਸੀਂ ਜਿੱਦਾਂ ਦੇਖਿਆ ਹੈਗਾ, ਆਲਰੇਡੀ ਇੱਥੇ ਆਲਮੋਸਟ 600 ਤੋਂ 700 ਜਿਹੜੀ ਸਾਡੀ ਕੁੜੀਆਂ ਹੈਗੀਆਂ ਤੇ ਉਹ ਵੱਖ-ਵੱਖ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕਰ ਰਹੀਆਂ ਨੇ। ਸਭ ਤੋਂ ਵੱਡੀ ਗੱਲ ਹੈ, ਅਸੀਂ ਸਪੈਸ਼ਲੀ ਸਾਡੀ ਧੀਆਂ ਲਈ ਜੌਬ ਫੇਅਰ ਵੀ ਲਗਾਇਆ ਹੋਇਆ ਹੈ। ਉੱਥੇ ਹੁਣ ਵੀ ਐਨਰੋਲਮੈਂਟ ਚੱਲਦੀ ਪਈ ਹੈ ਤੇ ਬੱਚਿਆਂ ਲਈ ਸਪੈਸ਼ਲੀ ਕਿਸ ਤਰ੍ਹਾਂ ਯੋਗਾ ਤੇ ਸੈਲਫ ਡਿਫੈਂਸ ਸਪੈਸ਼ਲੀ ਅਸੀਂ ਉਹ ਚੀਜ਼ ਵੀ ਅੱਜ ਸਿਖਾ ਰਹੇ, ਉਹਦੇ ਲਈ ਵੀ ਰਜਿਸਟ੍ਰੇਸ਼ਨਸ ਕਰ ਰਹੇ ਨੇ। ਜਿਨ੍ਹਾਂ ਨੂੰ ਗਵਰਨਮੈਂਟ ਜੌਬਸ ਦੀ ਜਿਹੜੀ ਕੰਪੀਟੀਸ਼ਨ ਐਗਜ਼ਾਮ ਹੁੰਦੀ, ਉਹਦੇ ਲਈ ਤਿਆਰੀ ਕਰਨੀ ਹੈ, ਉਹਦੇ ਲਈ ਅਸੀਂ ਇੱਕ ਫ੍ਰੀ ਕਲਾਸ ਆਲਰੇਡੀ ਆਪਣੇ ਜ਼ਿਲ੍ਹਾ ਦਫ਼ਤਰ ਦੇ ਵਿੱਚ ਚਲਾ ਰਹੇ ਹੈਗੇ ਹਾਂ, ਉਹਦੇ ਬਾਰੇ ਵੀ ਜਾਣਕਾਰੀ ਦੇ ਰਹੇ ਹਾਂ ਤੇ ਉਹਨਾਂ ਬੱਚਿਆਂ ਨੂੰ ਵੀ ਰਜਿਸਟਰ ਕਰ ਰਹੇ ਹੈਗੇ ਹਾਂ। ਤੇ ਉਸ ਤੋਂ ਇਲਾਵਾ ਜਿਹੜੇ ਸਾਡੇ ਅਸੀਂ ਕਹਿ ਸਕਦੇ ਹਾਂ ਹੀਰੋਜ਼ ਨੇ, ਇਨਸਪੀਰੇਸ਼ਨਸ ਨੇ, ਜਿੱਦਾਂ ਕੁਝ ਔਰਤਾਂ ਪਿੰਕ ਰਿਕਸ਼ਾ ਚਲਾਉਂਦੀਆਂ ਨੇ, ਉਹ ਇੱਦਾਂ ਦੇ ਵਰਲਡ ਦੇ ਵਿੱਚ ਕੰਮ ਕਰ ਰਹੀਆਂ ਜੋ ਕਿ ਮੋਸਟਲੀ ਪੇਟਰੀਆਰਕਲ ਹੈ। ਸੋ ਅਸੀਂ ਅੱਜ ਉਹਨਾਂ ਨਾਲ ਵੀ ਇੰਟਰੈਕਸ਼ਨ ਕਰ ਰਹੇ ਹੈਗੇ, ਉਹਨਾਂ ਨੂੰ ਬਾਕੀਆਂ ਨਾਲ ਵੀ ਮਿਲਾ ਰਹੇ ਹੈਗੇ ਕਿ ਐਕਚੁਅਲੀ ਸਰਕਮਸਟੈਂਸਸ ਜਿਹੜੇ ਨੇ, ਉਸ ਤੋਂ ਬਾਹਰ ਨਿਕਲ ਕੇ ਕਿੱਦਾਂ ਲੇਡੀਜ਼ ਅੱਜ ਕੰਮ ਕਰ ਰਹੀਆਂ ਨੇ, ਆਪਣੇ ਘਰ ਖੁਦ ਚਲਾ ਰਹੀਆਂ ਨੇ, ਆਪਣੀ ਸੇਵਿੰਗਸ ਕਰ ਰਹੀਆਂ ਨੇ, ਆਪਣੀ ਲਾਈਫ ਇੰਸ਼ੋਰੈਂਸ ਕਰਾ ਰਹੀਆਂ ਨੇ, ਬੱਚਿਆਂ ਦੇ ਲਈ ਆਪਣੀ ਜੋ ਉਹਨਾਂ ਦੀ ਫਿਊਚਰ ਸਟੱਡੀਜ਼ ਹੋਊਗੀ ਉਹਨੂੰ ਪ੍ਰਾਇਓਰਿਟਾਈਜ਼ ਕਿਸ ਤਰ੍ਹਾਂ ਕਰ ਰਹੀਆਂ ਨੇ, ਉਹ ਕਿਸ ਤਰ੍ਹਾਂ ਆਪਣੀ ਇਨਵੈਸਟਮੈਂਟਸ ਕਰ ਰਹੀਆਂ ਨੇ, ਇਹ ਚੀਜ਼ ਵੀ ਅੱਜ ਅਸੀਂ ਇਹਨਾਂ ਨਾਲ ਡਿਸਕਸ ਕਰ ਰਹੇ ਹੈਗੇ ਹਾਂ। ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਿਰਫ ਇਹ ਨਹੀਂ ਹੈ ਕਿ ਅੱਜ ਧੀਆਂ ਦਾ ਤਿਉਹਾਰ ਮਨਾ ਰਹੇ, ਰੈਦਰ ਅਸੀਂ ਇੱਕ ਜੈਂਡਰ ਬਜਟਿੰਗ ਦਾ ਕਨਸੈਪਟ ਲੈ ਕੇ ਆਏ ਹਾਂ। ਸੋ ਤੁਹਾਨੂੰ ਜਲਦੀ ਦਿਖਾਈ ਦੇਗਾ ਕਿ ਅਸੀਂ ਜਿਹੜੀ ਵੀ ਪਬਲਿਕ ਪਲੇਸਿਸ ਹੈਗੀਆਂ, ਉੱਥੇ ਨਰਸਿੰਗ ਮਦਰਸ ਲਈ ਕਮਰੇ, ਜਿਹੜੇ ਸੈਨੀਟਰੀ ਨੈਪਕਿਨਸ ਹੈ ਉਹਦੇ ਲਈ ਵੈਂਡਿੰਗ ਮਸ਼ੀਨਸ ਤੇ ਇਨਸੀਨਰੇਟਰ ਨਾਲ ਦੀ ਨਾਲ, ਪਲੱਸ ਸਾਡੇ ਜਿਹੜੇ ਸੈਲਫ ਹੈਲਪ ਗਰੁੱਪਸ ਨੇ ਉਹ sustainable and environmental friendly pads ਜਿਹੜੇ ਹੁੰਦੇ ਆ, ਉਹਨਾਂ ਦੀ ਅਸੀਂ ਟ੍ਰੇਨਿੰਗ ਉਹਨਾਂ ਤੋਂ ਸ਼ੁਰੂ ਕਰਵਾ ਰਹੇ। ਜਿਹੜੇ ਸਾਡੇ ਪਿੰਕ ਰਿਕਸ਼ਾਸ ਚਲਾਉਂਦੀਆਂ ਔਰਤਾਂ, ਉਹ ਸਾਨੂੰ ਇੱਕ ਫੀਡਬੈਕ ਇਹ ਆਈ ਸੀ ਕਿ ਉਹਨਾਂ ਨੂੰ ਇੰਨੇ ਗ੍ਰਾਹਕ ਨਹੀਂ ਮਿਲਦੇ ਜਾਂ ਜਿਹੜੀ ਮੇਲ ਕੰਪੀਟੀਸ਼ਨ ਹੈ ਉਹ ਟੇਕ ਓਵਰ ਕਰ ਜਾਂਦੀ ਹੈਗੀ ਹੈ। ਸੋ ਸਪੈਸ਼ਲੀ ਅਸੀਂ ਉਹਨਾਂ ਲਈ ਕਾਊਂਟਰਸ ਲੈ ਕੇ ਆਵਾਂਗੇ ਜਿੱਥੇ ਸਾਡਾ ਰੇਲਵੇ ਸਟੇਸ਼ਨ ਹੈ, ਬੱਸ ਸਟੈਂਡ ਹੈ, ਉੱਥੇ ਡਾਇਰੈਕਟਲੀ ਜਿਹੜੀ ਲੇਡੀਜ਼ ਹੈ ਪਿੰਕ ਰਿਕਸ਼ਾ ਚਲਾਉਂਦੀਆਂ ਨੇ, ਉਹਨਾਂ ਦਾ ਇੱਕ ਪਿੰਕ ਕਾਊਂਟਰ ਅਸੀਂ ਖੋਲ੍ਹਣ ਜਾ ਰਹੇ ਹੈਗੇ ਹਾਂ ਜਲਦੀ, ਜਿਹਦੇ ਵਿੱਚ ਲੋਕ ਉੱਥੇ ਹੀ ਬੁਕਿੰਗ ਕਰਾ ਸਕਦੇ। ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਆਰਗੇਨਾਈਜ਼ ਕਰਨਾ ਪੈਣਾ ਸੋ that ਇਹ ਬੁਕਿੰਗਸ ਲੈ ਪਾਉਣ। ਸੋ ਸਾਡਾ ਜਿਹੜਾ ਵਿਜ਼ਨ ਹੈ ਉਹ ਲੌਂਗ ਟਰਮ ਇੱਕ ਵਿਜ਼ਨ ਹੈ, ਇਹ ਸਿਰਫ ਅੱਜ ਦੇ ਦਿਨ ਤੱਕ ਜਾਂ ਲੋਹੜੀ ਦੇ ਦਿਨ ਤੱਕ ਜਾਂ ਲੋਹੜੀ ਤਿਉਹਾਰ ਤੱਕ ਸੀਮਿਤ ਨਹੀਂ ਹੈ। ਸੋ ਅਸੀਂ ਐਕਚੁਅਲੀ ਇਹ ਚਾਹੁੰਦੇ ਹਾਂ ਕਿ ਹਰੇਕ ਹਰੇਕ ਚੀਜ਼ ਦੇ ਵਿੱਚ, ਹਰੇਕ ਫੀਲਡ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਹੋਵੇ ਕਿ ਹਰੇਕ ਇਨਸਾਨ ਆਪਣੀ ਬੈਸਟ ਕੈਪੇਬਿਲਿਟੀ ਤੱਕ ਆ ਪਾਵੇ, ਭਾਵੇਂ ਉਹ ਔਰਤ ਹੈ, ਕੋਈ ਬੱਚਾ ਹੈ, ਕੋਈ ਮੇਲ ਹੈ, ਕੋਈ ਟਰਾਂਸਜੈਂਡਰ ਹੈ। ਸਾਰੀ ਜਿਹੜੀ ਇਕੁਆਲਿਟੀ ਹੈ, ਉਹ ਐਨਵਾਇਰਮੈਂਟ ਚੋਂ ਆਉਂਦੀ ਹੈ। ਜੇ ਸਾਡਾ ਐਨਵਾਇਰਮੈਂਟਲ ਜੋ ਇਨਫਰਾਸਟ੍ਰਕਚਰ ਹੈ, ਉਹ ਇਸ ਤਰ੍ਹਾਂ ਦਾ ਹੋਏਗਾ ਕਿ ਹਰੇਕ ਇਨਸਾਨ ਆਪਣੀ ਬੈਸਟ ਕੈਪੇਬਿਲਿਟੀ ਤੱਕ ਆ ਸਕਦਾ ਹੈ, ਫਿਰ ਅਸੀਂ ਕਹਿ ਸਕਦੇ ਕਿ ਅਸੀਂ ਇਕੁਅਲ ਓਪਰਚੁਨਿਟੀਜ਼ ਐਕਚੁਅਲੀ ਦਿੱਤੀਆਂ ਹੈਗੀਆਂ। ਸੋ ਅਸੀਂ ਉਸ ਚੀਜ਼ ਨੂੰ ਲੈ ਕੇ ਆ ਰਹੇ ਹਾਂ ਸਪੈਸ਼ਲੀ। ਐਂਡ ਮੈਂ ਸਾਰਿਆਂ ਨੂੰ ਧੰਨਵਾਦ ਵੀ ਕਰਦੀ ਹਾਂ, ਤੁਸੀਂ ਥੋੜ੍ਹਾ ਜਿਹਾ ਵੇਟ ਵੀ ਕੀਤਾ, but thank you so much for coming. ਤੁਸੀਂ ਇਹਨਾਂ ਨੂੰ ਬਹੁਤ ਪ੍ਰੋਤਸਾਹਿਤ ਕੀਤਾ ਹੈਗਾ। ਮੈਂ ਤੁਹਾਨੂੰ ਮੀਡੀਆ ਰਾਹੀਂ ਇਹ ਵੀ ਰਿਕੁਐਸਟ ਕਰਾਂਗੀ ਕਿ ਜਿਹੜੇ ਸਾਡੇ ਹੀਰੋਜ਼ ਹੈ, ਉਹਨਾਂ ਦੇ ਇਕੱਲੇ ਦੇ ਜ਼ਰੂਰ ਤੁਸੀਂ ਇੰਟਰਵਿਊਜ਼ ਤੇ ਉਹਨਾਂ ਦੀ ਜਿਹੜੀਆਂ ਕਹਾਣੀਆਂ ਨੇ, ਉਹ ਪੂਰੇ ਦੁਨੀਆ ਤੱਕ ਜ਼ਰੂਰ ਲੈ ਕੇ ਜਾਓ, because actually ਇੱਥੇ ਜਿਹੜੀਆਂ ਔਰਤਾਂ ਆਈਆਂ ਨੇ, ਉਹ ਬਹੁਤ ਇੰਸਪੀਰੇਸ਼ਨਲ ਹੈਗੀਆਂ। Thank you so much, thank you.
ਜਾ ਰਹੇ ਹਾਂ, ਜਿਨ੍ਹਾਂ ਨੇ ਅੱਜ ਉਚੇਚੇ ਤੌਰ ਦੇ ਉੱਤੇ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਔਰ ਔਰਤਾਂ ਦੇ ਵੱਖ-ਵੱਖ ਟੈਸਟ ਜਿਹੜੇ ਨੇ ਉਹਨਾਂ ਦੇ ਕੀਤੇ ਗਏ, ਉਹਨਾਂ ਨੂੰ ਮੁਫਤ ਜਿਹੜੀਆਂ ਨੇ ਉਹ ਦਵਾਈਆਂ ਵੰਡੀਆਂ ਗਈਆਂ।